ਸਤਿ ਸ਼੍ਰੀ ਅਕਾਲ ਜੀ। ਪਿਛਲੇ ਕੁਝ ਦਿਨਾਂ ਤੋਂ ਇੱਕ ਸਵਾਲ ਬੜੀ ਤੇਜ਼ੀ ਨਾਲ ਜਿਹੜਾ ਸਾਰਿਆਂ ਦੇ ਦਿਮਾਗ 'ਚ ਚੱਲ ਰਿਹਾ, ਉਹ ਇਹ ਹੈ ਕਿ ਦੀਵਾਲੀ ਕਦੋਂ ਦੀ ਹੈ, ਦੀਵਾਲੀ 20 ਤਰੀਕ ਦੀ ਹੈ ਜਾਂ 21 ਅਕਤੂਬਰ ਦੀ ਹੈ। ਤੇ ਮੈਂ ਵੀ ਇਹ ਸਵਾਲ ਨੂੰ ਲੈ ਕੇ ਕਾਫੀ ਦਿਨਾਂ ਤੋਂ ਇਹ ਸੋਚ ਰਿਹਾ ਸੀ ਕਿ ਦੀਵਾਲੀ ਕਦੋਂ ਮਨਾਈ ਜਾਣੀ ਹੈ, ਪਰ ਹਾਲੇ ਤੱਕ, ਜਦ ਕਿ ਕੱਲ੍ਹ 20 ਤਰੀਕ ਆ ਗਈ ਹੈ, ਮੈਨੂੰ ਇਹ ਕਨਫਿਊਜ਼ਨ ਹੀ ਹੈ ਕਿ ਦੀਵਾਲੀ 20 ਨੂੰ ਮਨਾਈ ਜਾ ਰਹੀ ਹੈ ਤੇ ਜਾਂ 21 ਨੂੰ। ਤੇ ਮੈਂ ਇਹ ਚਾਹੁੰਦਾ ਕਿ ਤੁਸੀਂ ਵੀ ਸਾਰੇ ਜਣੇ ਇਹ ਦੱਸੋ ਕਿ ਤੁਸੀਂ ਕਦੋਂ ਦੀਵਾਲੀ ਮਨਾ ਰਹੇ ਆ, ਆਪਾਂ ਪੰਜਾਬ 'ਚ ਕਦੋਂ ਮਨਾ ਰਹੇ ਆ, ਕਿਉਂਕਿ ਜੇ ਮੈਂ ਯੂਪੀ ਦੀ ਗੱਲ ਕਰਾਂ ਤਾਂ ਅਯੋਧਿਆ ਜਾਂ ਮਥੁਰਾ ਦੇ ਵਿੱਚ ਤਾਂ ਦੀਵਾਲੀ 20 ਤਰੀਕ ਨੂੰ ਮਨਾਈ ਜਾ ਰਹੀ ਹੈ। ਇਸੇ ਤਰ੍ਹਾਂ ਜੇ ਪੰਜਾਬ ਦੀ ਗੱਲ ਕਰਾਂ ਤਾਂ ਦਰਬਾਰ ਸਾਹਿਬ ਤੋਂ ਜਿਹੜੀ ਖਬਰ ਸਾਹਮਣੇ ਆਈ ਹੈ ਕਿ ਦੀਵਾਲੀ ਔਰ ਬੰਦੀ ਛੋੜ ਜਿਹੜਾ ਦਿਵਸ ਹੈ, ਉਹ 21 ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ। ਤੇ ਮੈਂ ਚਾਹੁੰਦਾ ਕਿ ਅਸੀਂ ਇਹ ਦੀਵਾਲੀ ਹੁਣ ਕਦੋਂ ਮਨਾਉਣੀ ਹੈ, ਇਹਦੇ ਬਾਰੇ ਤੁਸੀਂ ਵੀ ਸਾਰੇ ਜਾਣਕਾਰੀ ਦਿਓ ਕਿ ਦੀਵਾਲੀ ਕਦੋਂ ਮਨਾਈ ਜਾ ਰਹੀ ਹੈ, ਤਾਂ ਕਿ ਅਸੀਂ ਉਸੇ ਹਿਸਾਬ ਨਾਲ ਦੀਵਾਲੀ ਮਨਾ ਸਕੀਏ। ਮੈਨੂੰ ਵੀ ਪਤਾ ਲੱਗੇ ਕਿੰਨੀਆਂ ਵੋਟਾਂ ਜਿਹੜੀਆਂ ਤੁਹਾਡੀਆਂ 21 ਵਾਲੀਆਂ ਤੇ ਕਿੰਨੀਆਂ 20 ਵਾਲੀਆਂ। ਇਸ ਕਰਕੇ ਇਸ ਸਵਾਲ ਦਾ ਜਵਾਬ ਮਿਲ ਸਕੇ ਤਾਂ ਮੈਂ ਇਹ ਵੀਡੀਓ ਪਾਈ ਹੈ। ਧੰਨਵਾਦ ਜੀ, ਤੇ ਛੇਤੀ ਛੇਤੀ ਦੱਸੋ ਦੀਵਾਲੀ ਕਦੋਂ ਦੀ ਹੈ।